ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੋਗੇ ਜ਼ਿਲ੍ਹੇ ਦਾ ਇੱਕ ਨਾਮਵਰ ਪਿੰਡ ਦੇ ਵਿੱਚ, ਸਮਾਲਸਰ ਪਿੰਡ ਦੇ ਵਿੱਚ। ਤੇ ਸਮਾਲਸਰ ਪਿੰਡ ਨੂੰ ਜਿਹੜੀ ਮਿੱਤਰੋ ਸੜਕ ਆਉਂਦੀ ਆ ਮਾਲੇ ਤੋਂ ਭਲੂਰ, ਭਲੂਰ ਤੋਂ ਲੰਡੇ ਤੇ ਲੰਡਿਆਂ ਤੋਂ ਸਮਾਲਸਰ ਆ ਜਾਂਦਾ ਮਿੱਤਰੋ। ਇਹ ਕੋਟਕਪੂਰੇ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਰਹਿ ਜਾਂਦਾ ਵਾ ਸਥਿਤ ਪਿੰਡ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਿਹੜੇ ਭਰਾ ਦੇ ਕੋਲੇ ਮੈਂ ਆਇਆ ਹੋਇਆ, ਇਹ ਸੋਚ ਲਓ ਵੀ ਵਪਾਰ ਦਾ ਕੰਮ ਆ ਜਿਹੜਾ ਸ਼ੁਰੂ ਕੀਤਾ, ਉਹਦਾ ਪਹਿਲੀਆਂ ਦੋ ਗਾਵਾਂ ਆਈਆਂ ਵਾ ਤੇ ਪਹਿਲੀਆਂ ਦੋਵਾਂ ਗਾਵਾਂ ਦੀ ਵੀਡੀਓ ਆਪਣੇ ਚੈਨਲ ਤੇ ਆਉਣ ਲੱਗੀ ਆ। ਇਹ ਤੁਸੀਂ ਕੀ ਪਿਆਰ ਦਿੰਦੇ ਆ, ਕੀ ਸਬੂਤ ਦਿੰਦੇ ਆ, ਇਹ ਤੁਹਾਡੇ ਨਾਲ ਗੱਲ ਬਣਨੀ ਆ, ਕਿਉਂਕਿ ਕੋਈ ਨੌਜਵਾਨ ਇਨਸਾਨ ਜੇ ਮਿਹਨਤ ਕਰਨ ਲੱਗੇ ਨਾ ਤਾਂ ਉਹਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਯਾਰ, ਕਿਉਂਕਿ ਅੱਜ ਕੱਲ੍ਹ ਤਾਂ ਹਰ ਇੱਕ ਜਵਾਨ ਦਾ ਸੁਪਨਾ ਵੀ ਕਿੱਲਾ ਲਾ ਕੇ ਖੂੰਜੇ ਤੇ ਮੈਂ ਜਹਾਜ਼ ਤੇ ਜਾਵਾਂ ਬਹਿ, ਲੋਕਾਂ ਨੂੰ ਇੱਥੇ ਜਾਵਾਂ ਕਹਿ ਪੁੱਤ ਚਲਾ ਗਿਆ ਕੈਨੇਡਾ, ਪਰ ਆਪਾਂ ਕੈਨੇਡਾ ਨਹੀਂ ਭੇਜਣਾ, ਇਹਨੇ ਇੱਥੇ ਰੋਜ਼ਗਾਰ ਵਧਾਉਣੇ ਆ, ਪੰਜਾਬ ਦੀ ਧਰਤੀ ਤੇ ਕੰਮ ਜਿਹੜਾ ਐਪਰੀਸ਼ੀਏਟ ਰੱਖਣਾ ਵਾ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ। ਆਪਣੇ ਨਾਲ ਜਿਹੜਾ ਭਰਾ ਮੌਜੂਦ ਹੋਊਗਾ ਮਿੱਤਰੋ, ਤੇ ਇਹ ਪਸ਼ੂਆਂ ਦਾ ਬਿਊਟੀ ਪਾਰਲਰ ਵੀ ਕਰਦਾ ਵਾ, ਯਾਨੀ ਕਿ ਕਹਿਣ ਤੋਂ ਭਾਵ ਆ ਪਸ਼ੂਆਂ ਨੂੰ ਸ਼ਿੰਗਾਰਦਾ ਵੀ ਆ। ਇਹਦੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਠੀਕ ਠਾਕ ਆ?
ਸਹੀ ਹੈ ਜੀ, ਜਮਾਂ ਕਿਰਪਾ ਹੀ ਦਾਤੇ
ਘਰ ਪਰਿਵਾਰ ਬਾਈ? ਤੇ ਬੱਬੀ ਬਾਈ, ਪਹਿਲਾਂ ਤਾਂ ਐਂ ਦੱਸ, ਜੇ ਕਿਸੇ ਨੇ ਏਰੀਏ ਦੇ ਵਿੱਚ ਸਿੰਗ ਬਣਵਾਉਣੇ ਹੋਣ, ਪੈਰਾਂ ਦੇ ਖੁਰ ਬਣਵਾਉਣੇ ਹੋਣ, ਤੇ ਆਪਾਂ ਬਣਾ ਦਿੰਦੇ ਆ ਵੀਰੇ?
ਆਪਣਾ। ਹਾਂ, ਹਾਂਜੀ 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 ਹਾਂਜੀ।
ਠੀਕ ਆ। ਫੇਰ ਮੰਨ ਲਾ ਚਲੇ ਜਾਂਦੇ ਜਿੱਥੋਂ ਕਿੱਥੋਂ ਫੋਨ?
ਜਿੱਥੋਂ, ਹਾਂ ਵੀ ਹਾਂਜੀ, ਪਸ਼ੂ ਹੋਣ 8-10 ਜਾਣੀ ਦੀ ਦਿਹਾੜੀ ਜੀ ਬਣਨੀ ਚਾਹੀਦੀ ਹੈ।
ਠੀਕ ਠੀਕ ਆ। ਕਿਵੇਂ ਕਿਵੇਂ ਫਿਰ?
ਹਾਂ, ਯਾਨੀ ਦੀ ਇਕੱਲੇ ਦੋ ਇੱਕ ਦੋ ਪਸ਼ੂਆਂ ਤੇ ਨਹੀਂ, ਯਾਨੀ ਦੀ ਪਸ਼ੂ ਹੋਣ ਜਾਂ।
ਹਾਂ, ਵੀ ਪੰਜ ਚਾਰ ਪੱਲੇ ਦਾ ਪੈਂਦਾ ਹੋਵੇ, ਹਾਂ ਵੀ ਦੂਰ ਜਾ ਕੇ ਹਨਾ, ਵੀ ਇਹ ਨਹੀਂ ਦੋ ਪਸ਼ੂ ਆਉਂਦੇ ਪਏ ਤੇ ਉਹਨੇ ਦਾ ਤੇਲ ਮਚਾ ਕੇ ਆ ਜਾਣਾ ਹਨਾ।
ਹਾਂ, ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਹਾਂਜੀ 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 ਹਾਂਜੀ
ਇਹ ਤਾਂ ਗੱਲ ਤੇਰੀ ਲੱਖ ਰੁਪਈਆ ਦੀ ਆ ਵੀਰੇ। ਤੇ ਬਾਈ ਜਿਵੇਂ ਫਾਰਮਾਂ ਫੂਰਮਾਂ ਵਾਲੇ ਭਰਾ ਵਾ ਹਨਾ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਗਾਵਾਂ ਗੂਵਾਂ ਦੇ ਪਰ,
ਹਾਂਜੀ ਹਾਂਜੀ। ਹਾਂ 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 ਹਾਂ, ਗਾਈਆਂ ਦੇ ਪੈਰ ਬਣਾਉਣੇ, ਮਹੀਆਂ ਦੇ ਸਿੰਗ ਤੇ ਘੋੜੀਆਂ ਦੇ ਸਾਰਾ ਕੁਛ, ਸਾਰਾ ਆਪਣੇ ਕੋਲ ਸਾਰਾ ਟਰੀਟਮੈਂਟ ਹੁੰਦਾ ਪੈਰਾਂ ਪੂਰਾਂ ਦਾ ਸਾਰਾ।
ਤੇ ਜਿਵੇਂ ਪੈਰਾਂ ਦੇ ਭੌਰੀਆਂ ਭੂਰੀਆਂ ਵੀ ਕੱਢ ਦੇਣੇ, ਓਕੇ ਕਰ ਦੇਣੇ ਨੇ। ਠੀਕ।
ਓਕੇ ਜੀ, ਓਕੇ।
ਕਿੰਨੇ ਸਾਲ ਤੋਂ ਤਜਰਬਾ ਤੇਰੇ ਨਾਲ?
ਇਹ ਤਾਂ ਬਈ ਸਾਡਾ ਜੱਦੀ ਪੁਸ਼ਤੀ ਪਿੰਡ ਤਾਂ ਹੈਗਾ ਜੀਦਾ, ਸਾਡੇ ਨਾਨਕੇ ਆ ਇੱਥੇ।
ਓਕੇ,
ਤੇ ਮੈਂ ਪੜ੍ਹਿਆ ਹੈ ਨਹੀਂ, ਮੈਂ ਇਹਦੀ ਤਾਂ ਬਸ ਇਸੇ ਕੰਮ 'ਚ ਹੀ ਲੰਘਣੀ ਜ਼ਿੰਦਗੀ, ਬਸ ਇਹੀ ਕੀਤੀ ਆ।
ਇਹੀ ਡਿਗਰੀ ਕੀਤੀ ਆ।
ਇਹ ਵੀਰਾ ਮੇਰਾ ਛੋਟਾ, ਇਹ 12-13 ਪੜ੍ਹਿਆ, ਸਿੰਗੀ ਇਹ ਬਣਾਈ ਜਾਂਦਾ, ਸਿੰਗੀ ਮੈਂ ਬਣਾਈ ਜਾਂਦਾ ਬਸ।
ਠੀਕ ਆ। ਹੂੰ ਹੂੰ ਠੀਕ ਆ। ਤੇ ਫਿਰ ਹੁਣ ਭਰਾ ਤੇਰੇ ਨੇ ਕਰ ਲਿਆ ਕੰਮ ਸ਼ੁਰੂ ਵਪਾਰ ਦਾ, ਹਾਂ?
ਬਸ ਹੁਣ ਫਿਰ ਵਿਹਲੇ ਆ ਜੀ, ਹੁਣ ਮੰਡੀਆਂ ਬੰਦ ਆ, ਕੋਈ ਇੱਕ ਅੱਧੀ ਲਿਆ ਕੇ ਕਰ ਲਈਦੀ ਗਾਂਹ ਪਿਛਾਂਹ ਹਨਾ।
ਚਲੋ ਦਿਹਾੜੀ ਦਾ ਮਸਲਾ ਚੱਲੇ।
ਹਾਂਜੀ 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 ਹਾਂਜੀ
ਹਾਂ ਠੀਕ ਆ। ਲੈ ਬੱਬੀ ਬਾਈ, ਜਿਹੜੀ ਪਹਿਲੀ ਜਰਸੀ ਵੈੜ ਆ ਹਨਾ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਈ ਆ ਵੀਰੇ।
ਦੂਜੇ ਸੂਏ ਸੂਈ ਆ। ਹਾਂ,
ਹਾਂ, ਤੇ ਕੱਲ੍ਹ ਸ਼ਾਮ ਨੂੰ ਸੂਈ ਆ, ਕੱਲ੍ਹ ਸੁਬਾਹ ਰੱਖ ਲਾ ਜਾਂ ਸ਼ਾਮ ਰੱਖ ਲਾ, ਬਾ ਕੱਲ੍ਹ ਹੀ ਸੂਈ ਆ, ਨਾੜੂਆ ਨਾਲ ਹੀ ਵਾਲੇ।
ਕੱਲ ਸ਼ਾਮ ਨੂੰ ਸੂਈ ਆ। ਠੀਕ ਆ। ਠੀਕ ਆ ਵੀਰੇ, ਬੱਚਾ ਦੇਗੀ ਕਿ ਬੱਚੀ?
ਹਾਂ, ਇਹਦੇ ਮਗਰ ਵੱਛਾ, ਵੱਛਾ ਤੇ ਦੂਜੀ ਮਗਰ ਵੱਛੀ ਆ।
ਪਹਿਲਮਾਨ ਆ। ਠੀਕ ਆ।
ਹਾਂਜੀ
ਤੇ ਬਾਈ ਮੰਨ ਲਾ ਦੁੱਧ ਇਸ ਟਾਈਮ ਤੇਰੇ ਏਰੀਏ ਦੇ ਮੁਤਾਬਕ 9, 10, 15, 13 ਕਿੰਨਾ ਹੋਊਗਾ?
ਬਾਈ, ਉਹਦੇ ਥੱਲੇ ਥੱਲੇ ਬਬਲ ਹੀ ਯਾਨੀ ਦੀ 8 ਕਿਲੋ ਬੌਲੀ ਹੋਊਗੀ, ਯਾਨੀ ਦੁੱਧ ਦੇ ਦੂ 12-13 ਕਿਲੋ ਜਰਸੀ, ਤੇ ਆਹ ਦੁੱਧ ਦੇ ਦੂਗੀ ਯਾਨੀ ਦੀ 13-14 ਕਿਲੋ, ਯਾਨੀ ਦੀ ਖੁੱਲਾ ਆਰਾਮ ਨਾਲ ਹੀ।
12 13। ਹੂੰ ਹਾਂ, ਤੇ ਉਹ ਬਾਈ ਉਹਦੇ ਬਾਰੇ ਦੱਸ ਪਹਿਲਾਂ ਮੈਨੂੰ, ਇਹਦੇ ਬਾਰੇ ਆਪਾਂ ਗੱਲ ਕਰਦੇ ਬਾਅਦ ਵਿੱਚ।
ਹਾਂ ਹਾਂਜੀ ਹਾਂਜੀ।
ਉਹ ਆਪਾਂ ਹੁਣ ਦੇਣੀ ਕਿੰਨੇ ਦੀ ਆ ਯਾਰ?
ਉਹ ਜੀ ਹੁਣ ਆਪਣਾ ਮਨ ਤਾਂ ਚੱਲ ਬੰਦੇ ਦੀ ਸੋਚ ਤਾਂ ਉੱਚੀ ਹੁੰਦੀ ਆ।
ਐ ਆ ਵੀ ਪਹਿਲੇ ਪਸ਼ੂ ਆ, ਦਿਹਾੜੀ ਬਣਾ ਲਈ, ਇਹ ਨਹੀਂ ਆਂਦਾ ਵੀ ਮੈਂ ਤੈਨੂੰ ਘਾਟੇ ਨਾਲ ਦੇ ਦੀ, 500 ਵੀ ਨਫਾ ਆ ਜੇ ਫੜਾ ਦੀ, ਕਿਉਂਕਿ ਪਹਿਲੇ ਪਸ਼ੂ ਆ ਤੇਰੇ, ਇੱਕ ਵਾਰੀ ਕਿਸੇ ਨੂੰ ਮੋੜੀ ਨਾ।
ਹਾਂ, ਹਾਂਜੀ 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 ਹਾਂ ਹਾਂ ਹਾਂਜੀ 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 ਹਾਂਜੀ। ਕੋਈ ਨਾ, ਜਦੋਂ ਘਰੇ ਕੋਈ ਆ ਗਿਆ, ਚੱਲ ਆਪਾਂ ਵੀਡੀਓ ਤੇ ਕਰਦੇ ਗੱਲਾਂ, ਜਦੋਂ ਘਰੋਂ ਆ ਗਿਆ ਆਪਣੇ ਘਰੋਂ ਨਹੀਂ ਮੁੜਦਾ ਗਾ ਕੋਈ।
ਹਾਂ ਆ, ਹਾਂ ਠੀਕ ਆ ਬਾਈ, ਠੀਕ ਆ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਹਾਂ ਵੀ ਮਾਣ ਕਰਨਾ ਹਰ ਇੱਕ ਦਾ, ਵਪਾਰੀ ਆ ਜੇ, ਜ਼ਿਮੀਂਦਾਰ ਭਰਾ ਆ ਜੇ। ਹਾਂ ਜਿਹੜੀ ਗੱਲ ਇਹ ਆ ਵੀ ਸਾਈ ਪਵਾਲੀ ਭਰਾਵਾ 2-3 ਹਜ਼ਾਰ ਰੁਪਈਆ, 4000 ਸਾਈ 5-400 ਤੇ ਨਾ ਪਸ਼ੂ ਡੱਕੀ, ਉਹ ਬਾਅਦ ਚ ਫੋਨ ਨਹੀਂ ਚੱਕਦੇ ਹਾਂ ਹਾਂ ਬਸ ਸਹੀ ਆ ਬਾਈ।
ਹਾਂਜੀ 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 ਹਾਂਜੀ। ਨਹੀਂ ਨਹੀਂ ਆਪਾਂ, ਹਾਂ, ਨਹੀਂ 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 ਨਹੀਂ, ਆਪਾਂ ਕੰਮ ਹੀ ਨਹੀਂ ਕਰਨਾ। ਆਹ ਆਪਾਂ 9 ਨਗਦ 13 ਵਾਲਾ ਉਧਾਰ ਹੀ ਕਰਨਾ ਕੰਮ ਆਪਾਂ ਉਹ। ਹਾਂਜੀ ਹਾਂਜੀ।
ਤੇ ਬਾਈ ਕਿੰਨੇ ਦੀ ਦੇ ਦਈਏ ਫਿਰ ਦੱਸ, ਨਿਬੇੜ ਕੇ
ਇਹ ਹਾਂ ਨਾ ਹੀ ਆਪਾਂ 45,000 ਦੀ ਦੇ ਦਾਂਗੇ ਜੀ।
ਲਾਡ ਪਿਆਰ ਹੋਰ ਕਿੰਨਾ ਕੁ ਕਰ।
ਕੋਈ ਨਾ, ਉਹ ਕੋਈ ਨਾ, ਜਦੋਂ ਕੋਈ ਬੰਦਾ ਮੌਕੇ ਤੇ ਆਊਗਾ ਉਦੋਂ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ, ਠੀਕ ਆ।
ਜਦੋਂ ਮੈਂ ਨਾ ਯਾਰ ਸਮਰਸੀ ਵਾਲੀ ਹੈ।
ਤੇ ਚਵਾਈ ਚਵਾਈ ਚੰਗੀ ਲੱਗੀ ਆ? ਅੱਛਾ ਠੀਕ ਆ।
ਹਾਂ, ਕੋਈ ਧਾਰ ਬਣਾ ਮਾਰੇ ਆਪਾਂ ਵੀ ਬੰਦਾ ਆਪਣੇ ਘਰ ਦੀ ਜਾਣੀ ਦੀ ਆਪਣੇ ਉਹ ਅਗਲੇ ਦੇ ਘਰ ਤਾਈਂ ਭੂਰ ਛੱਟੇ ਦੀ ਗਾਰੰਟੀ ਹੋਊਗੀ, ਹੋਰ ਅਗਲੀ ਆਪਦਾ ਠੋਕ ਕੇ ਲਈ ਜਾਵੇ।
ਹਾਂ ਆ ਵੀਰੇ ਚੁੰਗ ਚੱਲੀ ਛੇ। ਠੀਕ ਆ। ਹਜੇ ਮੰਨ ਲਓ ਵੀ ਮਿੱਤਰੋ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਮੈਂ ਵਿਖਾ ਹੀ ਦਿੰਦਾ ਵਾਂ ਵੀ ਟਾਈਮ ਮੈਂ ਤੁਹਾਨੂੰ ਦੱਸ ਦਿੰਦਾ, 10 ਵਜੇ ਆ ਤੇ 10 ਵਜੇ ਤੇ 24 ਮਿੰਟ ਤੇ ਮੈਂ ਵੀਡੀਓ ਜਿਹੜੀ ਬਣਾਉਣਾ।
ਹਾਂ ਹਲੇ। ਹਾਂਜੀ।
ਪਹਿਲਾਂ ਵੀ ਪੁੱਤ ਟਾਈਮ ਵਿਖਾ ਦੀ, 19 ਤਰੀਕ ਦਾ ਅੱਜ ਤੁਸੀਂ ਟਾਈਮ ਦੇਖ ਲਿਆ ਵਾ ਮਿੱਤਰੋ।
ਹੂੰ ਹੂੰ
ਤੇ ਬਾਈ ਫਿਰ ਆਹ ਤਾਂ ਹੋ ਗਈ ਇੱਕ ਨੰਬਰ ਤੇ, ਜਿਹੜੀ ਆਹ 2 ਨੰਬਰ ਤੇ ਵੈੜ ਆ, ਇਹ ਪਹਿਲੇ ਨਾ ਕਿ ਦੂਜੇ ਸੋਏ?
ਹਾਂਜੀ ਹਾਂਜੀ। ਇਹ ਵੀ ਬਸ ਦੂਜੇ ਹੀ ਹੋਊਗੀ, ਹਾਲੇ ਤਾਂ ਥੋੜ੍ਹੀਆਂ ਜਿਹੀਆਂ ਨਾ ਭਲਾਈਆਂ ਕਰੀ ਫਿਰਦੀ, ਬਾਈ ਬਾਦੀ ਜੀ ਆ ਜਾਣੀ ਦੀ। ਹਾਂਜੀ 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 ਹਾਂਜੀ।
ਮਤਲਬ ਵੱਛੀ ਚੰਗੀ ਆ ਹਨਾ।
ਹਾਂ, ਇਹਦੇ ਮਗਰ ਵੱਛੀ ਜਰਸੀ ਦੀ।
ਇਹਨੇ ਮਗਰ ਵੱਛੀ ਆ ਗਈ ਹਨਾ। ਠੀਕ ਆ, ਠੀਕ, ਜਰਸੀ ਦਾ ਟੀਕਾ ਭਰਾਇਆ ਹੈ। ਦੂਜਾ ਸੂਆ ਹੋਊਗੀ ਹਨਾ।
ਦੁੱਧ ਉਹ ਤਾਂ ਬੰਦਾ ਆਂਦਾ ਹੀ ਕਹਿੰਦਾ ਮੈਂ 15-16 ਕਿਲੋ ਪੱਲਣ ਥੱਲੇ ਚੋਇਆ।
ਨਹੀਂ ਇਹ ਦੁੱਧ ਦੇ ਦੂਗੀ ਬਾਈ ਵੈੜ, ਬੰਦ ਲੇਵੇ ਦੀ ਜਿਹੜੀ ਹੁੰਦੀ ਆ, ਟੈਕਸ ਲੇਵੇ ਦੀ।
ਹਾਂ ਹਾਂ, ਬਾਕੀ ਆਉਂ ਇਹ ਆਉਂ ਵੀ ਇਹਨੂੰ ਧੁੱਪ 'ਚ ਖਲਿਆਰ ਲਾ, ਹੌਂਕਦੀ ਜਮੇ ਹੀ ਨਹੀਂ, ਨਾਸ ਹੀ ਨਹੀਂ ਮਾਰਦੀ ਜੀ।
ਹਾਂ ਨਾ ਲੇਵਲ ਭਲਾਂ ਚ ਆ ਹਜੇ ਹਨਾ।
ਐ ਮੌਜ ਨਾਲ ਮਾਸ ਧੋ ਕੇ ਖੜੀ ਰਹੇ। ਹਾਂ, ਮਾੜੀ ਮੋਟੀ ਭਾਲਤਾ ਜੀ ਬੌਲਾ ਕਰਕੇ ਕਰਦੀ ਆ।
ਹਾਂ ਚੱਲ ਉਹ ਤਾਂ ਸੈੱਟ ਹੋ ਜੂਗੀ। ਤੇ ਇਹ ਕਿੱਦਣ ਸੂਈ ਆ ਬਾਈ?
ਹਾਂਜੀ ਹਾਂਜੀ। ਇਹ ਵੀ ਬਾਈ ਇੱਕੋ ਦਿਨ ਹੀ ਸੂਈਆਂ ਦੋਨੇ ਇਕੱਠੀਆਂ ਹੀ। ਹਾਂਜੀ ਹਾਂ ਹਾਂ ਹਾਂਜੀ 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 ਹਾਂ ਹਾਂ।
ਅੱਛਾ ਵੀ ਇੱਕੇ ਦਿਨ ਹੀ ਆਹ ਚੁੰਗ ਚੱਲਿਆ, ਇੱਕੇ ਦਿਨ ਹੀ ਬੋਣੀ ਕਰਾਤੀ ਇਹਨਾਂ ਨੇ ਦੋਵਾਂ। ਠੀਕ ਆ ਬਾਈ, ਠੀਕ ਆ। ਤੇ ਬੱਬੀ ਬਾਈ ਚਵਾ ਚੂ ਕਿਵੇਂ ਲੱਗਾ ਇਹ?
ਮੈਂ ਨਾ ਜੀ ਬਸ ਜਦੋਂ ਕੋਈ ਥੱਲੇ ਬਹਿ ਕੇ ਬੰਦਾ ਉੱਠਦਾ ਨਹੀਂਗਾ ਜੀ, ਜਦੋਂ ਕੋਈ ਥੱਲੇ ਬਹਿ ਗਿਆ।
ਠੀਕ ਆ ਬਾਈ, ਠੀਕ ਆ। ਤੇ ਬਾਈ ਇਹਨੂੰ ਚੋਣ ਲੱਗ ਜਾਂਦੀਆਂ ਧਾਰਾਂ ਵਿਖਾਵਾਂਗੇ ਆਪਾਂ, ਬਾਲਟੀ ਲਿਆ।
ਹਾਂ ਹਾਂ ਹਾਂ।
ਠੀਕ ਆ। ਤੇ ਬੱਬੀ ਬਾਈ ਇਹ ਕਿੰਨੇ ਦੀਆਂ ਦੇ ਦਾਂਗੇ ਆਪਾਂ ਇਹ ਕਾਲੀ ਵੈੜ?
ਇਹ ਮਾਨ ਤਾਂ ਸਾਡਾ ਉੱਚਾ ਹੀ ਹੈ ਜੀ।
ਕਿੰਨੇ ਦੀ ਦੇ ਦਈਏ? ਜੱਸ ਹਾਂ
ਜੈਸ ਨੋ ਜੀ, ਇਹ 55,000 ਦੀ ਆਪਾਂ ਦੇ ਦਾਂਗੇ।
ਹਾਂ ਤੇ ਨਾ ਜਾਵਾਂ। ਹਾਂ ਠੀਕ ਆ ਬਾਈ, ਲਾਡ ਪਿਆਰ ਹੋ ਜੂ ਇਹਦੇ ਵਿੱਚੋਂ।
ਹਾਂ ਹਾਂ ਹਾਂ, ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ। ਲੈ ਵੀ ਮਿੱਤਰੋ ਕਹਿੰਦਾ ਵੀ ਜੇ ਕੋਈ ਭਰਾ ਜੋੜਾ ਲੈ ਲਵੇ 45 ਤੇ 55 ਬਣ ਗਿਆ ਲੱਖ ਰੁਪਏ।
ਨਹੀਂ ਕੋਈ ਗੱਲ ਨਹੀਂ, ਹਾਲੇ ਤਾਂ ਆਪਣਾ ਪਹਿਲਾ ਕੰਮ ਆ। ਹਾਂ, ਕਰ ਦਾਂਗੇ ਆਪਾਂ, ਮਾਨ ਖੁੱਲਾ ਕਰਾਂਗੇ ਆਪਾਂ ਯਾਰ।
ਹਾਂ 45 ਤੇ 55 ਬਣ ਗਿਆ ਲੱਖ, ਤੇ ਲੱਖ ਰੁਪਈਏ ਦੇ ਵਿੱਚ ਅਗਲੇ ਦੇ ਘਰੇ ਮੰਨ ਲਾ ਵੀ 15 ਤੇ 15 30 ਕਿਲੋ ਦੁੱਧ ਵੀ 25-30 ਕਿਲੋ ਚਲਾ ਜਾਣਾ ਹਨਾ, ਤੇ ਕੋਈ ਮਾੜਾ ਵੀ ਨਹੀਂ।
ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਨਾ ਕੋਈ ਨਾ, ਨਹੀਂ ਨਹੀਂ, ਹਾਂਜੀ ਹਾਂਜੀ, ਮੌਜ ਨਾਲ ਮੌਜ ਨਾਲ ਮੌਜ ਨਾਲ।
ਹਾਂ ਲੈ ਬਾਈ ਬੱਬੀ ਧਾਰਾਂ ਮਾਰ ਦੇ ਜਾਂਦੀਆਂ ਵੀ ਮੈਨੂੰ ਇੱਕ ਵਾਰੀ ਬਾਈ ਬਣ ਕੇ ਹੁਣ ਨਾ ਮਾੜਾ ਜਿਹਾ ਚਵਾ ਵਿਖਾ ਦੇ ਯਾਰ।
ਹਾਂ, ਲਿਆਨੇ ਨਾ ਲਿਆ। ਹਾਂਜੀ ਹਾਂਜੀ। ਉਹ
ਲੈ ਮਿੱਤਰੋ ਇਹ ਦੋ ਜਾਨਵਰ, ਨੰਬਰ ਦੇ ਦੇ ਇੱਕ ਵਾਰੀ ਬੱਬੀ ਬਾਈ ਆਪਦਾ।
ਨੰਬਰ 94175
94175 49074, 94175 ਤੇ 49074 ਇਹ ਬਾਈ ਦਾ ਨੰਬਰ ਆ।
49074। ਹਾਂਜੀ।
ਗੱਲਬਾਤ ਲਈ ਸੰਪਰਕ ਕਰ ਲਿਓ। ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ।